ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਸਫ਼ਰ ਤੁਹਾਨੂੰ ਦਿਖਾਵਾਂਗੇ ਜਰਮਨ ਦੀ ਸਿਟੀ ਮਿਊਨਿਕ ਤੋਂ ਇਟਲੀ ਦੇ ਸ਼ਹਿਰ ਕਸੇਰਤਾ ਤੱਕ ਦਾ, ਜਿਹੜਾ ਕਿ ਬਿਲਕੁਲ ਨਪੋਲੀ ਦੇ ਨੇੜੇ ਪੈਂਦਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣਾ ਸਮਾਨ ਚੱਕਿਆ ਅਤੇ ਆਪਾਂ ਪਹੁੰਚੇ ਫਲੈਕਸ ਬੱਸ ਸਟੇਸ਼ਨ। ਇੱਥੋਂ ਆਪਾਂ ਬੱਸ ਦਾ ਆਪਾਂ ਟਾਈਮ ਚੈੱਕ ਕੀਤਾ ਕਿ ਜਿਹੜਾ ਕਿ ਆਉਂਦੇ ਹੋਏ ਸਿਰਫ ਅਜੇ ਅੱਧਾ ਪੌਣਾ ਘੰਟਾ ਰਹਿੰਦਾ ਸੀਗਾ। ਤੁਸੀਂ ਮੇਰਾ ਸਮਾਨ ਦੇਖ ਸਕਦੇ ਹੋ, ਇਹ 'ਚ ਆਪਾਂ ਖਾਣ ਪੀਣ ਵਾਲਾ ਸਾਰਾ ਸਮਾਨ ਪੈਕ ਕਰਕੇ ਰੱਖ ਲਿਆ। ਆਪਣਾ ਜਿਹੜਾ ਸਫ਼ਰ ਸੀਗਾ ਉਹ ਮਿਊਨਿਕ ਸਿਟੀ ਤੋਂ ਸ਼ੁਰੂ ਹੋ ਕੇ ਇਨਸਬਰਗ ਦੀਆਂ ਪਹਾੜੀਆਂ, ਜਿਹੜੀਆਂ ਕਿ ਆਸਟਰੀਆ 'ਚ ਪੈਂਦੀਆਂ ਨੇ, ਬੋਲਜਾਨੋ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਵੀਰੋਨਾ, then ਆਪਣਾ ਬਲੋਜਾਨਾ, ਫਲੋਰੈਂਸ ਦੇ ਵਿੱਚ ਸਟੋਪ ਹੁੰਦਾ ਹੈ। ਫਿਰ ਆਪਾਂ ਰੋਮ ਸਿਟੀ ਦੇ ਥਰੂ ਹੁੰਦੇ ਹੁੰਦੇ ਆਪਾਂ ਨਪੋਲੀ ਦੇ ਨੇੜੇ ਜਿਹੜਾ ਕਸਬਾ ਪੈਂਦਾ ਕਸੇਰਤਾ, ਉੱਥੇ ਪਹੁੰਚੇ। ਇੱਥੇ ਮੇਰੇ ਭੂਆ ਦੇ ਬੇਟੇ ਰਹਿੰਦੇ ਸੀਗੇ। ਅੱਗੇ ਤੁਸੀਂ ਟਿਕਟ ਦੇਖ ਸਕਦੇ ਹੋ। ਇਹ ਟਿਕਟ ਜਿਹੜੀ ਕਿ ਅਰਾਊਂਡ ਪੰਜਾਹ ਪਚਵੰਜਾ ਯੂਰੋ ਦੀ ਹੀ ਆਲਮੋਸਟ ਪੈਂਦੀ ਆ, ਸਾਰੇ ਯੂਰਪ ਨੂੰ ਆਪਾਂ ਜਦੋਂ ਕਵਰ ਕਰਦੇ ਹਾਂ। ਅਤੇ ਇਹ ਬਹੁਤ ਬੱਸਾਂ ਦਾ ਸਫ਼ਰ ਬਹੁਤ ਕਨਵੀਨੀਅੰਟ ਹੁੰਦਾ। ਚੈੱਕ ਇਨ ਕਰਵਾ ਕੇ ਸਮਾਨ ਆਪਾਂ ਰੱਖ ਕੇ ਆਪਾਂ ਬੱਸ ਦੇ ਵਿੱਚ ਬੈਠ ਗਏ ਅਤੇ ਬੱਸ ਸਟੇਸ਼ਨ ਤੋਂ ਤੁਰ ਪਈ ਸੀ। ਵੈਸੇ ਮੈਂ ਦੋ ਤਿੰਨ ਦਿਨ ਮਿਊਨਿਕ ਸਿਟੀ ਘੁੰਮੀ ਸੀ, ਪਰ ਕੁਛ ਕੁ ਚੀਜ਼ਾਂ ਜਿਹੜੀਆਂ ਕਿ ਰਹਿ ਗਈਆਂ ਸੀਗੀਆਂ, ਜਿਵੇਂ ਸਾਈਟ ਸੀਇੰਗ ਹੁੰਦੀਆਂ ਨੇ। ਤਾਂ ਬੱਸ ਦੇ ਵਿੱਚ ਬੈਠਣ ਸਾਰ ਹੀ ਆਪਾਂ ਆਪਣੇ ਫੋਨ ਦਾ ਕੈਮਰਾ ਖੋਲ੍ਹਿਆ। ਬੱਸ ਦੇ ਵਿੱਚ ਬਹੁਤ ਸ਼ਾਂਤੀ ਸੀਗੀ ਅਤੇ ਆਲਮੋਸਟ ਸਾਰੇ ਪੈਸੇਂਜਰ ਸੀ ਜਿਹੜੇ ਉਹ ਵੱਖ ਵੱਖ ਸਿਟੀਜ਼ ਜਿਹੜੀਆਂ ਆਉਂਦੀਆਂ ਨੇ ਇਟਲੀ ਦੇ ਵਿੱਚ, ਉੱਥੇ ਜਾਣ ਵਾਲੇ ਸੀਗੇ। ਤੁਸੀਂ ਦੇਖ ਸਕਦੇ ਹੋ ਮਿਊਨਿਕ ਸਿਟੀ ਦੇ ਕੁਛ ਕੁ ਦ੍ਰਿਸ਼ ਹੈਗੇ ਨੇ। ਇਹ ਤੋਂ ਬਾਅਦ ਜਿਹੜਾ ਸਫ਼ਰ ਸ਼ੁਰੂ ਹੋਣਾ, ਮਿਊਨਿਕ ਤੋਂ ਜਦੋਂ ਬਾਹਰ ਨਿਕਲਣਾ ਤਾਂ ਤੁਹਾਨੂੰ ਇਨਸਬਰਗ ਦੀਆਂ ਪਹਾੜੀਆਂ ਦਿਸਣਗੀਆਂ। ਪਹਾੜੀਆਂ ਨੂੰ ਕ੍ਰੋਸ ਕਰਦੇ ਕਰਦੇ ਆਪਾਂ ਆਸਟਰੀਆ ਦੇ ਵਿੱਚ ਪਹੁੰਚ ਜਾਂਗੇ, ਜਿਹੜੀ ਕਿ ਇੱਕ ਅਲੱਗ ਕੰਟਰੀ ਹੈ। ਤੁਸੀਂ ਇਹ ਯੂਰਪ ਦੀ ਇੱਕ ਗੱਲ ਖਾਸ ਹੈਗੀ ਹੈ ਕਿ ਜਿੰਨੀਆਂ ਵੀ ਸਤਾਈ ਅਠਾਈ ਕੰਟਰੀਜ਼ ਹੈਗੀਆਂ ਨੇ, ਉਹ ਸਾਰੀਆਂ ਇੱਕ ਦੂਜੇ ਨਾਲ ਇੱਦਾਂ ਦਾ ਲੈਂਡ ਬਾਰਡਰ ਹੀ ਸ਼ੇਅਰ ਕਰਦੀਆਂ ਨੇ, ਤਾਂ ਇਹਨਾਂ ਦੇ ਵਿੱਚ ਕੋਈ ਵੀ ਤਾਰ ਨਹੀਂ ਲੱਗੀ ਹੋਏਗੀ। ਅਤੇ ਇੱਦਾਂ ਹੀ ਸਫ਼ਰ ਸ਼ੁਰੂ ਹੁੰਦਾ। ਤੁਹਾਨੂੰ ਦੇਖੋ ਸਾਹਮਣੇ ਪਹਾੜੀਆਂ ਦਿਸਣੀਆਂ ਸ਼ੁਰੂ ਵੀ ਹੋ ਗਈਆਂ ਹੋਣੀਆਂ ਇਨਸਬਰਗ ਦੀਆਂ। ਤਾਂ ਇਹਨਾਂ ਨੂੰ ਉੱਪਰ ਕ੍ਰੋਸ ਕਰਦੇ ਕਰਦੇ ਅੱਗੇ ਛੇ ਕੁ ਘੰਟੇ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਆਸਟਰੀਆ ਦੀ ਇੱਕ ਜਗ੍ਹਾ ਦੇ ਉੱਪਰ ਜਾ ਕੇ ਬੱਸ ਰੁਕਦੀ ਹੈ, ਜਿੱਥੇ ਕਿ ਰਿਫਰੈਸ਼ਮੈਂਟ ਮੀਨਸ ਕਿ ਖਾਣ ਪੀਣ ਨੂੰ ਤੁਸੀਂ ਕੁਛ ਵੀ ਲੈ ਸਕਦੇ ਹੋ, ਕੌਫੀ ਵਗੈਰਾ ਪੀਣ ਵਾਸਤੇ ਲੈ ਸਕਦੇ ਹੋ। ਤਾਂ ਤੁਸੀਂ ਇਸ ਵਿਊ ਨੂੰ ਇੰਜੋਏ ਕਰੋ।
ਆਸਟਰੀਆ ਦੇ ਵਿੱਚ ਫਿਰ ਇਹ ਇੱਕ ਜਗ੍ਹਾ ਆਉਂਦੀ ਹੈ ਜਿੱਥੇ ਕਿ ਆਲਮੋਸਟ ਸਾਰੀਆਂ ਬੱਸਸ ਸਟਾਪ ਕਰਦੀਆਂ ਨੇ। ਕਾਫੀ ਖੂਬਸੂਰਤ ਜਿਹੜਾ ਮੌਸਮ ਸੀ। ਇੱਥੋਂ ਆਪਾਂ ਇੱਕ ਕੌਫੀ ਲਈ ਅਤੇ ਰਿਫਰੈਸ਼ਮੈਂਟ ਦਾ ਕੁਛ ਖਾਣ ਪੀਣ ਦਾ ਸਮਾਨ ਲਿਆ। ਖਾ ਪੀ ਕੇ ਆਪਾਂ ਅੱਗੇ ਬੱਸ ਦਾ ਸਫ਼ਰ ਇੰਜੋਏ ਕੀਤਾ ਅਤੇ ਕੁਛ ਕੁ ਆਪਾਂ ਇੱਥੇ ਫੋਟੋਜ਼ ਬੈਠ ਕੇ ਕੀਤੀਆਂ। ਫਲੈਕਸ ਬੱਸਸ ਦਾ ਜਿਹੜਾ ਸਫ਼ਰ ਹੈ ਨਾ, ਉਹ ਬਹੁਤ ਹੀ ਆਰਾਮਦਾਇਕ ਅਤੇ ਇੰਜੋਇਮੈਂਟ ਵਾਲਾ। ਲੰਬਾ ਜ਼ਰੂਰ ਹੁੰਦਾ ਸਫ਼ਰ, ਪਰ ਇੰਜੋਏ ਵਾਲਾ ਹੈਗਾ। ਤੁਸੀਂ ਲਗਭਗ ਜੇ ਯੂਰਪ ਦੇਖਣਾ ਹੈ, ਤੁਸੀਂ ਫਲੈਕਸ ਬੱਸ ਦੇ ਥਰੂ ਹੀ ਦੇਖੋ ਤਾਂ ਜ਼ਿਆਦਾ ਵਧੀਆ ਹੈ। ਫਲਾਈਟਸ ਦੇ ਨਾਲ ਤੁਸੀਂ ਬਹੁਤ ਸਾਰੀਆਂ ਨੇਚਰ ਦੀਆਂ ਚੀਜ਼ਾਂ ਹੈ ਜਿਹੜੀਆਂ ਉਹ ਸਕਿੱਪ ਕਰ ਦਿੰਦੇ ਆ। ਰਾਤ ਹੋ ਚੁੱਕੀ ਸੀਗੀ, ਇਟਲੀ ਦੇ ਆਲਮੋਸਟ ਨੇੜੇ ਪਹੁੰਚ ਗਏ ਸੀਗੇ ਅਤੇ ਤੁਸੀਂ ਬੱਸ ਦੇ ਵਿੱਚ ਦੇਖ ਸਕਦੇ ਹੋ ਸਾਰੇ ਜਿਹੜੇ ਪੈਸੇਂਜਰ ਸੀਗੇ ਉਹ ਸੁੱਤੇ ਪਏ ਸੀ। ਹੁਣ ਆਪਾਂ ਪਹੁੰਚਣ ਵਾਲੇ ਸੀਗੇ ਸਿਟੀ ਫਲੋਰੈਂਸ, ਜਿੱਥੇ ਕਿ ਆਪਾਂ ਬੱਸ ਚੇਂਜ ਕਰਨੀ ਸੀ। ਬੱਸ ਦੇ ਲਈ ਅਜੇ ਦੋ ਘੰਟੇ ਪਏ ਸੀਗੇ, ਤਾਂ ਮੈਂ ਕੁਛ ਕੁ ਵੀਡੀਓਜ਼ ਅਤੇ ਫੋਟੋਸ ਲਈਆਂ ਇੱਥੋਂ ਅਤੇ ਅਗਲੀ ਬੱਸ ਦਾ ਮੈਂ ਇੰਤਜ਼ਾਰ ਕਰ ਰਿਹਾ ਸੀ। ਇਹ ਕਾਫੀ ਖੂਬਸੂਰਤ ਇਟਲੀ ਦੀ ਇੱਕ ਸਿਟੀ ਹੈ ਫਲੋਰੈਂਸ ਹੈ ਜਿਹੜੀ। ਉਹ ਤੋਂ ਬਾਅਦ ਬੱਸ ਆਪਾਂ ਫੜ ਕੇ ਕਸੇਰਤਾ ਪਹੁੰਚੇ, ਜਿੱਥੇ ਅਮਨੇ ਵੀਰੇ ਹੁਣੀ ਅਤੇ ਭਾਬੀ ਜੀ ਹੁਣੀ ਮੈਨੂੰ ਪਿਕ ਕਰਨ ਦੇ ਲਈ ਆਏ। ਤਾਂ ਆਪਾਂ ਇਹਨਾਂ ਨੂੰ ਸਤਿ ਸ਼੍ਰੀ ਅਕਾਲ ਕਰਕੇ ਅਤੇ ਘਰ ਵੱਲ ਜਾਣ ਦੇ ਲਈ ਚਾਲੇ ਪਾ ਤੇ ਜੀ। ਧੰਨਵਾਦ ਤੁਹਾਡਾ ਬਲੌਗ ਦੇਖਣ ਦੇ ਲਈ।